ਅੱਜ ਸਾਡੇ ਮੋਗਾ ਸ਼ਹਿਰ ਦੇ ਵਿੱਚ ਈਦ ਦਾ ਜਿਹੜਾ ਤਿਉਹਾਰ ਆ, ਬੜੀ ਖੁਸ਼ੀ ਨਾਲ ਸਾਰੇ ਪਾਸੇ ਮਨਾਇਆ ਜਾ ਰਿਹਾ। ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਮੇਰੇ ਕੌਂਸਲਰ ਵੀਰ ਦਵਿੰਦਰ ਤਿਵਾੜੀ ਜੀ ਵੱਲੋਂ, ਅਸਰੈਲ ਜੀ ਵੱਲੋਂ, ਜਿੰਨੀ ਵੀ ਇਹਨਾਂ ਦੀ ਜਿਹੜੀ ਸੰਸਥਾ, ਸਾਰਿਆਂ ਵੱਲੋਂ ਦੇਸ਼ ਵਿਦੇਸ਼ ਵਿੱਚ ਵੱਸਦੇ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਅਤੇ ਸਾਡੇ ਪਰਿਵਾਰ ਵੱਲੋਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਬੇਨਤੀ ਕਰਦਾ ਸੱਚੇ ਪਾਤਸ਼ਾਹ, ਅਰਦਾਸ ਕਰਦਾ ਸੱਚੇ ਪਾਤਸ਼ਾਹ ਐਂ ਹੀ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ।
ਐਮ ਸਾਹਿਬ, ਵੱਖਰੀ ਮਿਸਾਲ ਦੇਖਣ ਨੂੰ ਮਿਲੀ ਹੈ ਕਿ ਜਿਹੜਾ ਇੱਕ ਮੁਸਲਿਮ ਭਾਈਚਾਰੇ ਦੇ ਨਾਲ ਜਿਹੜੇ ਸਿੱਖ ਭਾਈਚਾਰੇ ਨੇ ਵੀ ਬੈਠ ਕੇ ਜਿਹੜੀ ਨਮਾਜ਼ ਅਦਾ ਕੀਤੀ ਹੈ, ਅਹ ਜਿਹੜੀ ਇੱਕ ਜੱਫੀ ਪਾ ਕੇ ਪਿਆਰ ਦਾ ਜਿਹੜਾ ਸੁਨੇਹਾ ਦਿੱਤਾ ਹੈ।
ਬਹੁਤ ਬਿਲਕੁਲ ਜੀ, ਬਹੁਤ ਖੁਸ਼ੀ ਦੀ ਗੱਲ ਆ। ਇੱਥੇ ਹੁਣ ਅਸੀਂ ਆਏ ਆ, ਇੱਥੇ ਸਾਰੇ ਧਰਮਾਂ ਦੇ ਬੰਦੇ ਆਏ ਆ। ਜਿਵੇਂ ਗੁਰਦੁਆਰਾ ਮੰਦਿਰ ਦੇ ਵਿੱਚ ਜਾਂਦੇ ਆ ਸਾਰੇ, ਉਵੇਂ ਹੀ ਅੱਜ ਇੱਥੇ ਨਮਾਜ਼ ਵਾਸਤੇ ਅੱਜ ਇਹਨਾਂ ਦਾ ਅੱਜ ਇਹਨਾਂ ਨੇ ਰੋਜ਼ੇ ਜਿਹੜੇ ਖੋਲ੍ਹਣੇ ਹੁੰਦੇ ਆ, ਉਹਨਾਂ ਕਰਕੇ ਸਾਰੇ ਹੀ ਸਿੱਖ ਸਰਦਾਰ ਬੰਦੇ ਵੀ ਜਿੰਨੇ ਆ, ਉਹ ਵੀ ਸਾਰੇ ਪਹੁੰਚੇ ਆ ਇੱਥੇ। ਇਹ ਜਿਹੜਾ ਤਿਉਹਾਰ ਹੁੰਦਾ, ਇਹ ਸਾਰਿਆਂ ਦਾ ਸਾਂਝਾ ਹੁੰਦਾ ਅਤੇ ਸਾਡੇ ਜਿੰਨੇ ਵੀ ਇੱਥੇ ਮੁਸਲਿਮ ਭਾਈਚਾਰੇ ਆ, ਇੱਕ ਦੂਜੇ ਨਾਲ ਮਿਲ ਵਰਤ ਕੇ ਰਹਿੰਦੇ ਆ, ਕਿਸੇ 'ਚ ਕੋਈ ਫਰਕ ਨਹੀਂ ਗਾ ਜੀ।
ਕੀ ਸੁਨੇਹਾ ਕੀ ਦਿਓਗੇ ਅੱਜ ਦਾ?
ਸੁਨੇਹਾ ਤਾਂ ਇਹੀ ਹੈ ਬਸ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ, ਕੋਈ ਫਰਕ ਨਹੀਂ ਗਾ। ਇਹ ਆਪਾਂ ਹੀ ਜਾਤਾਂ ਪਾਤਾਂ ਬਣਾਈਆਂ, ਰੱਬ ਨੇ ਤਾਂ ਬੰਦੇ ਹੀ ਪੈਦਾ ਕੀਤੇ ਆ ਜੀ। ਕੋਈ ਐਸੀ ਗੱਲ ਨਹੀਂ, ਬਹੁਤ ਵਧੀਆ, ਸਾਰੇ ਇੱਕ ਦੂਜੇ ਨਾਲ ਮਿਲ ਵਰਤ ਕੇ ਵਰਤਦੇ ਆ ਜੀ।
जी, यकीनन आज का दिन बहुत ही पवित्र दिन है, मुबारक दिन है और इस मुबारक दिन में जहां मुसलमान ईद की खुशी मनाते हैं, ईद की नमाज़ पढ़ते हैं, वहीं पर जो है बाहिमी ताल्लुक़ और सिला रहमी का जो है दर्स देते हैं, ताकि दुनिया भर में जहाँ कहीं भी लोग आबाद है, आपस में इत्तेहाद से रहे, मिल मोहब्बत से रहे। अगर कोई भाईचारगी और कोई आपस में जो है कुदूरत है, नफ़रत है, उसको दिल से ख़त्म करे और आपस में एक दूसरे से मोहब्बत को कायम रखे। हमारा ईद और हमारी जो है मज़हब जो है यही हुक्म देता है कि आपस में मिल मोहब्बत से ज़िंदगी गुजारे।
मौलवी साहब, काफ़ी चर्चा में रहते हैं। कई बार क्या होता है कि हमारे जो लोग हैं मुस्लिम भाईचारे के या हिंदू या सिख समुदाय के लोग हैं, अ, देश में नफरत पैदा करते हैं।
देखिए, नफ़रत चाहे कोई भी पैदा करे, ये हर समाज में गलत है। नफ़रत ज़िंदगी का नाम नहीं है, मोहब्बत ज़िंदगी का नाम है और मोहब्बत से ही दुनिया कायम है। अगर मोहब्बत ना हो तो दुनिया बेकार हो जाए।
पैगाम क्या दोगे देशवासियों को आज के दिन?
मैं पूरे देशवासियों को यही पैगाम दूंगा कि नफ़रत को ख़त्म करे, आपस में मिल मोहब्बत से रहे, एक दूसरे से जो है कांधे से कांधा मिलाकर रहे और जो है सभी भाईचारगी, उख़ुव्वत, मोहब्बत की ज़िंदगी गुजारे।
भाई साहब, क्या नाम आपका, कहाँ के रहने?
ਭਾਈ ਸਾਰਿਆਂ ਨੂੰ ਪਹਿਲਾਂ ਅਸਲਾਮ ਵਾਲੇਕੁਮ। ਮੇਰਾ ਨਾਮ ਅਰਮਾਨ ਅਲੀ।
ਅਰਮਾਨ ਜੀ, ਅੱਜ ਪੂਰੇ ਦੇਸ਼ ਵਿੱਚ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤੁਹਾਡੇ ਵੱਲੋਂ ਵੀ ਅੱਜ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ। ਮੁਸਲਿਮ ਭਾਈਚਾਰੇ ਦੇ ਨਾਲ ਨਾਲ ਸਿੱਖ ਭਾਈਚਾਰੇ ਨੂੰ ਵੀ ਸ਼ਿਰਕਤ ਕੀਤੀ ਹੈ। ਈਦ ਦਾ ਤਿਉਹਾਰ ਮਨਾਇਆ ਗਿਆ, ਗਲ ਮਿਲ ਕੇ ਜਿਹੜੀਆਂ ਵਧਾਈਆਂ ਦਿੱਤੀਆਂ ਗਈਆਂ, ਕੀ ਕਹੋ?
ਇਹ ਤਿਉਹਾਰ ਇਕੱਲਾ ਮੁਸਲਮ ਭਾਈਚਾਰੇ ਦਾ ਨਹੀਂ, ਸਾਰੇ ਸਾਰੇ ਧਰਮਾਂ ਦਾ ਇਕੱਠੇ ਮਨਾਇਆ ਜਾਂਦਾ। ਇਹ 'ਚ ਭਾਈਚਾਰੀ ਸਭ ਨੂੰ ਸਾਂਝੀ ਕੀਤੀ ਜਾਂਦੀ ਹੈ, ਕਿਉਂਕਿ ਆਪਾਂ ਇੱਥੇ ਆ ਕੇ ਜਾਤਾਂ ਵਾਤਾਂ ਵੰਡ ਵਟਾਈਆਂ ਕੀਤੀਆਂ, ਉੱਤੇ ਆ ਕੇ ਰੱਬ ਇੱਕੋ ਹੀ ਆ। ਸਭ ਧਰਮ ਰੱਬ ਦੇ ਵੱਖਰੇ ਵੱਖਰੇ ਨਾਮ ਨੇ, ਪਰ ਰੱਬ ਸਾਰਿਆਂ ਨੇ ਜਾਣਾ ਇੱਕੋ ਰੱਬ ਕੋਲ ਆ। ਸਾਰਾ ਰੱਬ, ਸਾਰਿਆਂ ਦਾ ਰੱਬ ਇੱਕੋ ਹੀ ਆ। ਇਸ ਲਈ ਨਾ ਫਰਕ ਕਰਦੇ ਹੋਏ ਮੁਸਲਮ ਭਾਈ ਭਾਈਚਾਰਾ ਵੱਲੋਂ ਜਾਂ ਸਿੱਖ ਭਾਈਚਾਰਾ ਵੱਲੋਂ, ਸਾਡੇ ਸਾਰੇ ਇੱਕੋ ਹੀ ਨੇ ਅਤੇ ਅਸੀਂ ਸਾਰਿਆਂ ਨਾਲ ਵਧੀਆ ਅਤੇ ਮੇਲ ਮਿਲਾਪ ਕਰਕੇ ਈਦ ਦਾ ਇਹ ਤਿਉਹਾਰ ਮਨਾਇਆ ਜਾਂਦਾ।
ਕਾਫੀ ਲੋਕ ਨੇ ਜਿਹੜੇ ਅਹ, ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਜਿੱਦਾਂ ਅੱਜ ਪਿਆਰ ਕਾਫੀ ਦੇਖਣ ਨੂੰ ਮਿਲਿਆ, ਪਰ ਸ਼ਰਾਰਤੀ ਲੋਕ ਨੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ।
ਹਰ ਇੱਕ 'ਚ ਕੋਈ ਨਾ ਕੋਈ ਹੁੰਦਾ ਹੀ ਹੈ ਜੀ ਜਿਹੜਾ ਵੰਡ ਪਾਉਂਦੇ ਹੀ ਪਾਉਂਦੇ ਆ, ਪਰ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਕਰਨੀ ਚਾਹੀਦੀਆਂ ਸਗੋਂ, ਕਿਉਂਕਿ ਹਰ ਇੱਕ ਤਿਉ- ਹਰ ਇੱਕ ਧਰਮ ਦਾ ਇੱਕੋ ਹੀ ਸੰਦੇਸ਼ ਆ, ਮੁਹੱਬਤ ਨਾਲ ਅਤੇ ਅਮਨ ਨਾਲ ਰਹਿਣਾ ਚਾਹੀਦਾ ਵਾ।
ਪੈਗਾਮ ਕੀ ਦੇ ਰਹੇ ਹੋ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ?
ਪੈਗਾਮ ਇਹੀ ਆ ਕਿ ਅਸੀਂ ਸਾਰੇ ਇੱਕੋ ਮਾਲਕ ਦੇ ਜਵਾਕ ਹਾਂ, ਸਭ ਨੂੰ ਮਿਲ ਜੁਲ ਕੇ ਅਤੇ ਇਕੱਠੇ ਹੋ ਕੇ ਅਤੇ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ ਜੀ।
ਇਹ ਪਵਿੱਤਰ ਦਿਹਾੜਾ ਸਾਲ 'ਚ ਇੱਕ ਦਿਨ ਦਾ ਹੁੰਦਾ ਵਾ ਅਤੇ ਅਸੀਂ ਇਸ ਦਿਹਾੜੇ ਨੂੰ ਬਹੁਤ ਧੂਮ-ਧਾਮ ਨਾਲ ਮਨਾਉਂਦੇ ਹਾਂ। ਸਾਨੂੰ ਇਸ ਰਾਸਤੇ 'ਤੇ ਪਾਇਆ ਵਾ ਸਾਡੇ ਪੀਰੋ ਮੁਰਸ਼ਦ ਬਾਬਾ ਅਲੀ ਖਾਨ ਚਿਸ਼ਤੀ ਨਿਜ਼ਾਮੀ ਚਿਸ਼ਤੀ ਨੇ ਸਾਨੂੰ ਇਹ ਰਸਤਾ ਦਿਖਾਇਆ ਵਾ। ਹੁਣ ਅਸੀਂ ਇੱਥੇ ਆਉਂਦੇ ਹਾਂ ਆਪਦੇ ਸ਼ਹਿਰ ਤੋਂ ਅੱਸੀ ਪਚਾਸੀ ਕਿਲੋਮੀਟਰ ਦੂਰ ਤੋਂ। ਹਰ ਵਾਰ ਮੈਂ ਇੱਥੇ ਮੋਗੇ ਦੇ ਵਿੱਚ ਆਣ ਕੇ ਈਦ ਪੜ੍ਹਦਾ ਵਾਂ ਔਰ ਸਭ ਦੇ ਗਲੇ ਮਿਲਦਾ ਵਾਂ। ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਇਹ ਮੁਹੱਬਤ ਵਾਲਾ ਦਿਨ ਆ। ਆਪਸ ਵਿੱਚ ਜਿਤਨੇ ਵੀ ਆ ਸਾਰਿਆਂ ਨੂੰ, ਭਾਈਚਾਰੇ ਨੂੰ ਮਿਲ ਕੇ ਮੁਹੱਬਤ ਦੇ ਨਾਲ ਰਹਿਣਾ ਚਾਹੀਦਾ ਵਾ, ਪਿਆਰ ਨਾਲ ਰਹਿਣਾ ਚਾਹੀਦਾ ਵਾ ਅਤੇ ਜਿਹੜਾ ਇਹ ਪਿਆਰ ਆ ਇਹ ਵੰਡਦੇ ਰਹਿਣਾ ਚਾਹੀਦਾ। ਜਿਹੜੀ ਨਫ਼ਰਤ ਆ ਦਿਲਾਂ 'ਚੋਂ ਖਤਮ ਕਰ ਦੇਣੀ ਚਾਹੀਦੀ ਆ, ਕਿਉਂਕਿ ਜਿਹੜਾ ਪਿਆਰ ਵਾ ਇਹੀ ਵੀ ਮਤਲਬ ਸੰਦੇਸ਼ ਆ ਸਾਡੇ ਪੀਰੋ ਮੁਰਸ਼ਿਦ ਦਾ। ਸਾਡੇ ਜੋ ਜਿਸ ਰਸਤੇ 'ਤੇ ਅਸੀਂ ਚੱਲਦੇ ਹਾਂ, ਸਾਡੇ ਸਰਕਾਰ ਦਾ, ਉਹਨਾਂ ਦਾ ਵੀ ਇਹੀ ਆਦੇਸ਼ ਆ ਵੀ ਮਤਲਬ ਪਿਆਰ ਮੁਹੱਬਤ ਨਾਲ ਰਹਿਣਾ ਭਾਈਚਾਰੇ 'ਚ। ਬਾਹਰ ਜਿੰਨੇ ਵੀ ਬਾਹਰਲੇ ਮੁਲਕ ਜਾਂ ਕਿਤੇ ਵੀ ਜਿੰਨੇ ਮੇਰੇ ਭਰਾ ਅੱਜ ਈਦ ਦਾ ਦਿਹਾੜਾ ਮਨਾਉਂਦੇ ਪਏ ਆ, ਸਭ ਨੂੰ ਮੇਰੇ ਵੱਲੋਂ ਸਲਾਮ ਅਤੇ ਇਸ ਸ਼ਹਿਰ ਦੇ ਵਾਸੀਆਂ ਨੂੰ ਵੀ ਸਲਾਮ। ਅਤੇ ਜਿੰਨੀ ਵੀ ਆਪਣੀ ਹੈਗੀ ਆ ਨਫ਼ਰਤ ਆ, ਇਹਨੂੰ ਖਤਮ ਕਰਕੇ ਭਾਈਚਾਰੇ ਦੇ ਵਿੱਚ ਆਓ। ਅਤੇ ਕੋਈ ਇਹ ਨਹੀਂ ਗਾ, ਇਹ ਆਪਣੇ ਇੱਥੇ ਬਣਾਏ ਹੋਏ ਆ ਜੋ ਵੀ ਆ ਕੁਛ, ਜਿੰਨੀਆਂ ਵੀ ਆ ਖੁਦਾ ਵੱਲੋਂ, ਅੱਲਾਹ ਤਾਲਾ ਵੱਲੋਂ ਜਾਂ ਕਿਸੇ ਵੱਲੋਂ, ਰੱਬ ਵੱਲੋਂ। ਇਹ ਰੱਬ ਦੇ ਨਾਂ ਦੇ ਰੋਜ਼ੇ ਆ ਜੀ, ਕਿਸੇ ਗੁਰੂ ਦੇ, ਕਿਸੇ ਪੀਰ ਦੇ ਨਹੀਂ। ਅਸੀਂ ਰੋਜ਼ੇ ਰੱਖਦੇ ਹਾਂ, ਪੂਰਾ ਮਹੀਨਾ ਰੋਜ਼ੇ ਰੱਖਦੇ ਹਾਂ, ਆਪਦੇ ਟਾਈਮ ਨਾਲ ਖਾ ਪੀ ਕੇ ਆਪਦੇ ਟਾਈਮ ਨਾਲ ਰੱਖਦੇ ਹਾਂ ਰੋਜ਼ਾ। ਉਸ ਤੋਂ ਬਾਅਦ ਜੋ ਚਾਂਦ ਵੇਖ ਕੇ ਉਹਨੂੰ ਸਲਾਮ ਕਰਦੇ ਹਾਂ ਅਤੇ ਅਸੀਂ ਆਪਦੇ ਪੀਰੋ ਮੁਰਸ਼ਿਦ ਨੂੰ ਵੀ ਵਧਾਈਆਂ ਦਿੰਦੇ ਹਾਂ ਅਤੇ ਸਭ ਨੂੰ ਅਸੀਂ ਵਧਾਈਆਂ ਦੇਣੀਆਂ ਚਾਹੁੰਦੇ ਹਾਂ। ਜੋ ਵੀ ਸਾਡਾ ਮੁਸਲਮਾਨ ਭਾਈਚਾਰਾ ਵਾ ਜਾਂ ਸਿੱਖ ਭਾਈਚਾਰਾ ਵਾ, ਸਾਡੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅਸੀਂ ਵੀ ਮਤਲਬ ਨਫ਼ਰਤ ਵਾਲੀ ਗੱਲ ਨਹੀਂ। ਜੇ ਪਿਆਰ ਦੇ ਨਾਲ ਰਵਾਂਗੇ, ਪਿਆਰ ਦੇ ਨਾਲ ਅਗਾਂਹ ਜਾਵਾਂਗੇ, ਪਿਆਰ ਦੇ ਨਾਲ ਹੀ ਅਸੀਂ ਵੀ ਮਤਲਬ ਮਾਲਕ ਨੂੰ, ਉਸ ਰੱਬ ਨੂੰ ਪਾ ਸਕਦੇ ਹਾਂ, ਨਫ਼ਰਤ ਦੇ ਨਾਲ ਨਹੀਂ ਪਾ ਸਕਦੇ। ਠੀਕ ਹੈ। ਸਾਡੇ ਪੀਰੋ ਮੁਰਸ਼ਿਦ ਨੇ ਇੱਕੋ ਗੱਲ ਕਹੀ, ਉਹਨੇ ਕਿਹਾ ਵਾ ਵੀ ਕਿਸੇ ਦੇ ਨਾਲ ਮੇਰ ਤੇਰ ਨਹੀਂ ਰੱਖਣੀ, ਕਿਸੇ ਦੇ ਨਾਲ ਨਫ਼ਰਤ ਨਹੀਂ ਰੱਖਣੀ, ਕਿਸੇ ਦੇ ਮਨ 'ਚ ਨਹੀਂ। ਅੱਜ ਦੇ ਦਿਨ 'ਤੇ ਜਿਹੜੇ ਬਿਲਕੁਲ ਵੈਰੀ ਦੁਸ਼ਮਣ ਆ, ਉਹਨਾਂ ਨੂੰ ਵੀ ਗਲੇ ਲਾ ਕੇ ਮੁਬਾਰਕਬਾਦ ਦੇਣੀ ਚਾਹੀਦੀ ਆ।